ਮੇਰੇ ਵੀਰੋ, ਕੀ ਹਾਲ ਚਾਲ ਹੈ? ਲੋ ਜੀ, ਆਪਣਾ ਬੱਚਾ ਆ ਗਿਆ ਰੱਤਾ, ਜਿਹੜਾ ਭੱਜਿਆ ਸੀ, ਤੇ ਇਹਨੂੰ ਛੇਤੀ ਛੇਤੀ ਪਹਿਲਾਂ ਫੜਦੇ ਆ, ਫੇਰ ਦਿਖਾਨਾ ਮਿੱਤਰੋ ਤੁਹਾਨੂੰ। ਸਿੱਧਾ ਕਮਰੇ ਦੇ ਅੰਦਰ ਵੜਦਾ ਸੀ ਤੇ ਆਪਾਂ ਤਾਂ ਪਏ ਸੀ ਆਰਾਮ ਨਾਲ, ਹਨਾ। ਮੈਂ ਵਲੌਗ ਦੀ ਸਟਾਰਟਿੰਗ ਕਰਦਾ ਸੀ, ਇੰਨੇ 'ਚ ਇਹ ਅੰਦਰ ਵੜਨ ਨੂੰ ਕਰਦਾ ਹੈ। ਤੇ ਕਿਵੇਂ ਨਾ ਕਿਵੇਂ ਕਾਬੂ ਕਰਦੇ ਆ ਇਹਨੂੰ ਯਾਰ। ਲਓ ਜੀ ਮੇਰੇ ਵੀਰੋ, ਕਰ ਲਿਆ ਬੱਚਾ ਕਾਬੂ। ਤੇ ਬੱਚਾ ਦੇਖਿਓ ਖੁੱਡੇ ਨੂੰ ਜਾਣ ਨੂੰ ਕਰਦਾ। ਇੰਨੇ ਦਿਨ ਹੋ ਗਏ, 4 ਦਿਨ ਹੋ ਗਏ ਮੇਰੇ ਵੀਰੋ ਇਹਨੂੰ ਫਿਰਦਿਆਂ ਨੂੰ ਬਾਹਰ, ਹਨਾ। ਤੇ ਤੁਹਾਨੂੰ ਜਿਵੇਂ ਕੱਲ੍ਹ ਦੱਸਿਆ ਵੀ ਮੁੰਡਾ ਦੱਸਦਾ ਸੀ ਆਪਾਂ ਨੂੰ, ਹਨਾ। ਮੈਂ ਤਾਂ ਬਸ ਹੁਣੀ ਆ ਕੇ ਨਾ ਤੁਹਾਡੇ ਸਾਹਮਣੇ ਮੈਂ ਦੱਸਦਾ ਤੁਹਾਨੂੰ। ਤੇ ਮੈਂ ਆਇਆ, ਮੈਂ ਆਪਣਾ ਮਿਨੀ ਜਿਮ ਖੋਲ੍ਹੀ ਆਪਣੀ, ਹਨਾ। ਮੈਂ ਆ ਕੇ ਪਿਆ ਪਿਆ ਬਸ, ਹਨਾ, ਪਿਆ। ਤੇ ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਕਰਦੇ ਆ। ਇੰਨੇ 'ਚ ਬੱਚਾ ਅੰਦਰ ਆ ਗਿਆ ਤੇ ਅੰਦਰ ਬੈਠਿਆ ਨਹੀਂ ਅੰਦਰ, ਫਿਰ ਥੋੜ੍ਹਾ ਬਾਹਰ ਨਿਕਲ ਕੇ ਇੱਧਰ ਸ਼ੈੱਡ ਤੇ ਬਹਿ ਗਿਆ ਖੁੱਡੇ ਦੇ, ਹਨਾ। ਤੇ ਮੈਂ ਜਦੋਂ ਦੇਖਿਆ, ਮੈਂ ਕਿਹਾ ਇਹ ਤਾਂ ਰੱਤਾ ਬੱਚਾ ਹੈਗਾ। ਮੈਂ ਕਿਹਾ ਸਵੇਰੇ ਸਵੇਰੇ ਮੈਂ ਕਿਹਾ ਸਵਾਦ ਹੀ ਆ ਗਿਆ ਬਾਬੇ, ਹਨਾ। ਜਦੋਂ ਬੱਚੇ ਨੂੰ ਦੇਖਿਆ ਤੇ ਫਿਰ ਮੈਂ ਕਿਹਾ, ਮੈਂ ਕਿਹਾ ਇਹਨੂੰ ਛੇਤੀ ਛੇਤੀ ਕਿਵੇਂ ਨਾ ਕਿਵੇਂ ਕਰਕੇ ਖੁੱਡੇ ਅੰਦਰ ਕਰੀਏ ਤੇ ਕਿਤੇ ਫੇਰ ਉੱਡ ਜੇ, ਹਨਾ, ਫੇਰ ਔਖਾ ਹੋ ਜੂਗਾ ਕੰਮ। ਵਿਚਾਰਾ ਬੱਚਾ ਸੁੱਕ ਰਿਹਾ, ਇਹਦੀ ਕੰਡੀਸ਼ਨ ਵੀ ਦਿਖਾਵਾਂਗੇ ਤੁਹਾਨੂੰ। ਤੇ ਫਿਰ ਮੈਂ ਬੱਚੇ ਕੱਢਤੇ ਛੱਤਰੀ 'ਚ, ਛੱਤਰੀ ਤੇ ਤਿੰਨ, ਤੇ ਦਿਖਾਤਾ ਮੈਂ ਬੱਚਾ, ਫਿਰ ਛੱਤਰੀ ਤੇ ਆ ਗਿਆ। ਫਿਰ ਮੈਂ ਖੁੱਡਾ ਖੋਲ੍ਹਤਾ, ਖੁੱਡੇ 'ਚ ਵੜ ਗਿਆ ਤੇ ਮੈਂ ਫਿਰ ਜਾਲ 'ਚ ਪਾਤਾ, ਹਨਾ। ਪਾਣੀ ਪੂਣੀ ਜਮਾਂ ਹੀ ਸੁੱਕ ਗਿਆ ਬੱਚਾ ਯਾਰ। ਪਹਿਲਾਂ ਕਿਵੇਂ ਸੀ ਆਪਣੇ ਕੋਲ, ਹਨਾ, ਵਧੀਆ ਜਿਵੇਂ ਗਰੋਥ ਹੋ ਰਹੀ ਸੀ ਬੱਚੇ ਦੀ, ਤੇ ਬੱਚੇ ਦੇ ਹਾਲਤ ਬਹੁਤ ਬੁਰੀ ਹੈ, ਹਨਾ। ਕਰੋ ਚੈੱਕ, ਬਾਹਰ ਆਉਣ ਨੂੰ ਕਰਦਾ। ਇਹਨੂੰ ਪਾਣੀ ਧਰਦੇ ਆ ਬਾਬੇ, 1 ਮਿੰਟ। ਪਾਣੀ ਲੈ ਆਏ ਤੇ ਇਹਨੂੰ ਧਰ ਕੇ ਦੇਖਦੇ ਆ ਹੁਣ, ਬਾਹਰ ਵੀ ਨਾ ਆ ਜੇ ਕਿਤੇ। ਬਾਹਰ ਆਉਣ ਨੂੰ ਬਹੁਤ ਕਰੀ ਜਾਂਦਾ, ਖੁੱਡੇ ਦੀ ਜੱਸ ਕਰੀ ਜਾਂਦਾ ਬਾਬੇ। ਆਏ ਆਏ, ਪਾਣੀ ਪੀ ਲੈ, ਪਾਣੀ ਪੀ ਲੈ। ਖੁੱਡੇ ਨੂੰ ਜਾਣ ਨੂੰ ਕਰਦਾ ਬਾਬੇ, ਹਨਾ, ਕਿ ਖੁੱਡੇ 'ਚ ਛੱਡ ਦਈਏ? ਪਾਣੀ ਤਾਂ ਪੀ ਲੈ, ਖੜ ਜਾਓ ਯਾਰ, ਪਾਣੀ ਮੈਂ ਪਿਆ ਦਾਂ। ਲੋ ਜੀ ਮੇਰੇ ਵੀਰੋ, ਨਾਲੇ ਰੱਖਤੇ ਆਪਣੇ ਬੱਚੇ ਨੂੰ ਦਾਣੇ ਤੇ ਪੇਟ ਭਰ ਕੇ ਖਾ ਲੈ ਪੁੱਤਰਾ। ਤੇ ਬਹੁਤ ਖੁਸ਼ੀ ਹੋ ਗਈ ਯਾਰ ਅੱਜ ਤਾਂ, ਹਨਾ ਯਾਰ, ਸਵੇਰੇ ਸਵੇਰੇ ਯਾਰ ਨਿਊਜ਼ ਮਿਲ ਗਈ ਗੁੱਡ। ਤੇ ਤੁਹਾਨੂੰ ਦੱਸਿਆ, ਮੈਂ ਤਾਂ ਕਮਰੇ ਖੋਲ੍ਹਿਆ ਖੋਲ੍ਹਿਆ ਸੀ, ਦੇਖੋ ਯਾਰ, ਮੇਰਾ ਆਣਾ ਹੋਇਆ ਤੇ ਬੱਚੇ ਦਾ ਆਣਾ ਹੋਇਆ, ਹਨਾ ਯਾਰ, ਕੰਮ ਜਮਾਂ ਸਿਰਾ ਹੀ ਲੱਗ ਗਿਆ ਅੱਜ ਤਾਂ। ਤੇ ਬਾਕੀ ਬੱਚਾ ਯਾਰ ਕਿਸੇ ਦੇ ਉਤਰਿਆ ਨਹੀਂ, ਜ਼ੀਰੋ ਕਲੀ ਦਾ ਬੱਚਾ ਜਮਾਂ ਯਾਰ, ਹਨਾ। ਚਲੋ ਬਹੁਤ ਖੁਸ਼ੀ ਹੋਈ, ਦਾਣੇ ਖਾਣ ਦੋ ਇਹਨੂੰ, ਫਿਰ ਇਹਦਾ ਦੁਬਾਰਾ ਕਰਾ ਦਾਂਗੇ ਸ਼ੌਂਕ, ਕੋਈ ਨਹੀਂ। ਲਓ ਜੀ, ਦਾਣੇ ਤਾਂ ਖਾ ਲਏ ਇਹਨੇ ਤੇ ਇਹਨੂੰ ਖੁੱਡੇ 'ਚ ਛੱਡ ਦਈਏ। ਦੇਖਿਓ ਕਿਵੇਂ ਖੁੱਡੇ 'ਚ ਜਾਣ ਨੂੰ ਕਰਦਾ ਹੈ, ਮੈਂ ਦਿਖਾਨਾ ਤੁਹਾਨੂੰ। ਬਹੁਤ 4 ਦਿਨ ਹੋ ਗਏ ਵਿਚਾਰੇ ਨੂੰ ਯਾਰ ਧੱਕੇ ਖਾਂਦੇ ਨੂੰ, ਹਨਾ ਯਾਰ। ਤੇ ਬਈ ਤੂੰ ਪਹਿਲਾਂ ਹੀ ਆ ਜਾ। ਤੇ ਅੱਜ ਆਇਆ ਇਹ 4 ਦਿਨਾਂ ਬਾਅਦ। ਮੈਨੂੰ ਤਾਂ ਐਂ ਸੀ ਬਈ ਇਹ ਹੁਣ ਨਹੀਂ ਆਂਦੇ। ਇੱਕ ਸ਼ਾਹ ਅੱਖਾ ਬੱਚਾ, ਉਹ ਵੀ ਨਹੀਂ ਪਤਾ ਨਹੀਂ ਕਿੱਥੇ ਗਿਆ ਯਾਰ, ਹਨਾ ਯਾਰ, ਆਪਣਾ ਯਾਰ। ਚਲੋ ਇੱਕ ਆ ਗਿਆ, ਉਹ ਵੀ ਕੀ ਪਤਾ, ਉਹਦਾ ਮੈਨੂੰ ਮੁਸ਼ਕਲ ਲੱਗੀ ਜਾਂਦਾ। ਚੱਲ ਚੱਲ, ਲਓ ਜੀ, ਕਰੋ ਚੈੱਕ। ਹੁਣ ਇਹਨੂੰ ਆਰਾਮ ਆਊਗਾ, ਡਿੱਗਦਾ ਫਿਰਦਾ ਬੱਚਾ ਹਨਾ ਬਾਬੇ ਯਾਰ। ਚਲੋ ਕੋਈ ਨਹੀਂ, ਮੈਂ ਪਾਣੀ ਵੀ ਪਿਆਤਾ ਸੀ, ਬਾਕੀ ਕੁੱਜੇ 'ਚ ਪਾਣੀ ਪਿਆ ਆਪਣਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਪੀ ਲੂਗਾ। ਆ ਤੂੰ ਆਇਆ ਪਹਿਲਾਂ ਤੂੰ, ਤੁਹਾਨੂੰ ਬੜੀ ਅੰਦਰ ਜਾਣ ਨੂੰ ਉਹ ਹੈ ਹਨਾ। ਇਹਨਾਂ ਨੂੰ ਬਾਹਰ ਕੱਢਦਾ ਬਾਬੇ ਮੈਂ ਹਨਾ, ਮਾੜੀ ਮੋਟੀ ਧੁੱਪ ਲੱਗ ਜੂਗੀ ਹਨਾ। ਤੇ ਦੋ ਬੱਚੇ ਤਾਂ ਸੈੱਟ ਹੈ, ਦੋ ਦੇ ਫੁੰਸੀਆਂ ਯਾਰ, ਤੇ ਇਲਾਜ ਕਰੀ ਜਾਂਦੇ ਆ ਨਾਲ ਨਾਲ ਹਨਾ। ਚਲੋ ਕੋਈ ਨਹੀਂ, ਬੱਚਾ ਆ ਗਿਆ ਆਪਣਾ ਇੱਕ, ਬਾਕੀ ਦੇਖਦੇ ਆ ਹੁਣ ਇਹਨਾਂ ਨੂੰ ਵੀ ਫੀਡ ਕਰਦੇ ਆ, ਮੇਰੇ ਹਿਸਾਬ ਨਾਲ ਭੁੱਖੇ ਨੇ। ਆ ਦੇਖੋ ਉਹ ਜੀ ਮਿੱਤਰੋ, ਸਾਰੇ ਬੱਚਿਆਂ ਨੂੰ ਸਰੋਂ ਦੇਤੀ, ਚਾਰ ਇਹਨਾਂ ਨੂੰ ਤੇ ਦੋ ਅੰਦਰ ਨੇ ਜਿਹੜੇ ਛੋਟੇ, ਉਹਨਾਂ ਨੂੰ ਵੀ ਦੇਤੀ ਹਨਾ। ਤੇ ਸ਼ਾਮ ਨੂੰ ਛੋਲੇ ਦੇ ਦਿੰਨੇ ਹੁੰਨੇ ਆ, ਸਵੇਰੇ ਸਰੋਂ ਦੇ ਦਿੰਨੇ ਹੁੰਨੇ ਆ ਆਪਾਂ ਹਨਾ। ਬਾਕੀ ਇੱਕ ਬੱਚੇ ਦੀ ਯਾਰ ਇਹਦੀ ਅੱਖ ਖਰਾਬ ਹੋ ਰਹੀ ਹੈ, ਆ ਇੱਧਰ ਵਾਲੀ ਕਰੋ ਚੈੱਕ, ਤੇ ਕੱਲ ਵੀ ਦਿਖਾਇਆ, ਬੜੀ ਖਰਾਬ ਹੋ ਰਹੀ ਹੈ। ਮੈਨੂੰ ਐ ਡਰ ਹੈ ਵੀ ਹੋਰ ਬੱਚਿਆਂ ਦੀ ਅੱਖ ਨਾ ਲੈ ਬੈਠੇ ਇਹ। ਇਹਨੂੰ ਅੱਡ ਵੀ ਹੁਣ ਕਿੱਥੇ ਰੱਖ ਸਕਦੇ ਆ ਹਨਾ ਯਾਰ ਵਿਚਾਰੇ ਨੂੰ ਹਨਾ। ਤੇ ਚਲੋ ਦੇਖਦੇ ਆ, ਕਰਦਾ ਮੈਂ ਅੱਖ ਦਾ ਵੀ। ਅੱਖ ਯਾਰ ਫੁੰਸੀਆਂ ਕਰਕੇ ਖਰਾਬ ਹੋਈ ਹੈ ਯਾਰ, ਫੁੰਸੀਆਂ ਲੈ ਕੇ ਬਹਿ ਗਈਆਂ ਯਾਰ। ਮੈਨੂੰ ਤਾਂ ਨਾ ਐਤਕੀ ਛੋਟੇ ਖੁੱਡੇ 'ਚ ਕਦੇ ਫੁੰਸੀਆਂ ਨਹੀਂ ਹੋਈਆਂ ਬਾਬਿਓ। ਉਧਰ ਖੁੱਡਾ ਹੁੰਦਾ ਸੀ ਆਪਣਾ ਜਮਾਂ ਛੋਟਾ ਆ, ਉਧਰ ਕਦੇ ਇੱਕ ਫੁੰਸੀ ਵੀ ਨਹੀਂ ਹੋਈ ਜਾਨਵਰ ਦੇ। ਤੇ ਬਸ ਆਪਦੀ ਗਲਤੀ ਰਹਿ ਗਈ, ਬਰੀਕ ਜਾਲੀ ਨਹੀਂ ਲਾਈ ਹਨਾ ਆਪਾਂ, ਤਾਂ ਕਰਕੇ ਬਸ ਕੰਮ ਟੇਢਾ ਹੋ ਗਿਆ। ਤੇ ਕੋਈ ਨਹੀਂ, ਮੈਡੀਸਿਨ ਵੀ ਦਿੰਨੇ ਆ ਇਹਨਾਂ ਨੂੰ ਹੁਣ ਯਾਰ। ਲਓ ਜੀ, ਇਹਨਾਂ ਦਾ ਵੀ ਜੋੜਾ ਲੱਗ ਗਿਆ, ਇਹਨਾਂ ਨੂੰ ਛੱਡਦੇ ਆਂ ਆਪਣੇ ਵੱਡੇ ਖੁੱਡਿਆਂ 'ਚ ਹਨਾ, ਤੇ ਉੱਥੇ ਹੀ ਕਢਾਵਾਂਗੇ ਇਹਦੇ ਬੱਚੇ। ਜੋੜਾ ਲਗਭਗ 2 ਦਿਨ ਹੋ ਗਏ ਇਹਨਾਂ ਨੂੰ ਯਾਰ ਅੱਡ, ਤੇ ਜੋੜਾ ਜਮਾਂ ਲੱਗ ਗਿਆ, ਕਿਤੇ ਬਾਲ ਵੀ ਨਾ ਨਿਕਲ ਜਾਣ, ਕੰਮ ਟੇਢਾ ਹੋ ਜੂਗਾ ਐਵੇਂ ਯਾਰ। ਖੜ ਜਾ, ਮੈਂ ਫੜ ਲਾਂ ਇੱਕ ਮਿੰਟ। ਲਓ ਜੀ, ਛੱਡਤਾ ਜੋੜਾ ਤੇ ਆਪੇ ਯਾਰ ਲੜ ਲੁੜ ਕੇ ਸੈੱਟ ਹੋ ਜਾਣਗੇ। ਤੁਹਾਨੂੰ ਪਤਾ ਹੀ ਹੈ, ਇੱਕ ਵਾਰੀ ਤਾਂ ਐਵੇਂ ਕਰਦੇ ਹੁੰਦੇ ਆ ਹਨਾ ਇਹ। ਤੇ ਜਿਹੜੇ ਬੱਚੇ ਦੇ ਫੁੰਸੀ ਹੋ ਰਹੀ ਹੈ ਨਾ ਯਾਰ, ਉਹਦੀ ਅੱਖ ਵੀ ਆ ਰਹੀ ਹੈ ਹਨਾ, ਉਹਨੂੰ ਅੱਡ ਹੀ ਛੱਡਾਂਗੇ ਬਾਬੇ ਐਵੇਂ ਯਾਰ, ਹੋਰ ਬੱਚਿਆਂ ਨੂੰ ਲੈ ਕੇ ਬਹਿ ਗਿਆ ਕੰਮ ਫਿਰ ਜਮਾਂ ਹੀ ਔਖਾ ਹੋ ਜੂਗਾ ਹਨਾ। ਤੇ ਇਹਨੂੰ ਇਹ 'ਚ ਛੱਡ ਦਾਂਗੇ ਹਨਾ, ਅੱਖ ਜੀ ਆ ਰਹੀ ਹੈ ਉਹਦੀ ਯਾਰ, ਪਾਣੀ ਵਾਹਵਾ ਯਾਰ। ਬਾਕੀ ਹੁਣ ਦਈਏ ਤੁਹਾਡੇ ਸਾਹਮਣੇ ਮੈਡੀਸਿਨ ਯਾਰ, ਉਹ ਜਿੱਥੋਂ ਆਪਾਂ ਕਬੂਤਰੀਆਂ ਲਿਆਏ ਸੀ ਉਹ ਬਾਈ ਤੋਂ ਪੁੱਛੀ, ਠੀਕ ਹੈ, ਮੈਡੀਸਿਨ ਉਹ ਵੀ ਦੇਈ ਜਾਂਦੇ ਆ ਹੁਣ। ਤੇ ਪਹਿਲਾਂ ਜਿਹੜੀ ਆਪਾਂ ਨੂੰ ਆਪ ਪਤਾ ਸੀ ਉਹ ਵੀ ਦਈਏ, ਬਾਬੇ ਤੋਂ ਵੀ ਪੁੱਛੀ, ਜਿੰਨੀ ਕੋਸ਼ਿਸ਼ ਹੋ ਸਕਦੀ ਆ ਆਪਾਂ ਕਰੀ ਜਾਂਦੇ ਆ। ਬਾਕੀ ਆ ਕੀ ਕਰੀ ਬੈਠਾ ਹੈ, ਤਾਂ ਹੀ ਤਾਂ ਪਾਣੀ ਧਰਦਾ ਨਹੀਂ ਹੁੰਦਾ ਯਾਰ ਮੈਂ। ਗਲਤ ਕੰਮ ਨਾ ਕਰਿਆ ਕਰੋ ਯਾਰ ਤੁਸੀਂ, ਖੜ ਜਾਓ, ਪਾਣੀ ਡੋਲੋਗੇ। ਡੋਲਤਾ, ਡੋਲਤਾ ਪਤੰਦਰੋ, ਤਾਂ ਹੀ ਨਹੀਂ ਤੁਹਾਨੂੰ ਮੈਂ ਪਾਣੀ ਧਰਦਾ। ਪਾਣੀ ਡੋਲਤਾ, ਕਰਤਾ ਕੰਮ ਟੇਢਾ। ਹੋਰ ਯਾਰ, ਤਾਂ ਹੀ ਜੀ ਨਹੀਂ ਕਰਦਾ ਇਹਨਾਂ ਨੂੰ ਪਾਣੀ ਧਰਨ ਦਾ, ਵੀ ਤੁਸੀਂ ਪੀ ਲਓ, ਨਹਾਨੇ ਹੋ ਬੋਲ। ਸ਼ਾਮ ਨੂੰ ਹੀ ਧਰਾਂਗੇ ਹੁਣ, ਪੀ ਲਿਆ ਜਿਹੜਾ ਪੀਣਾ ਸੀ ਇਹਨਾਂ ਨੇ। ਹੋਰ ਯਾਰ, ਪਾਣੀ ਪਾਣੀ ਕਰਤਾ ਹੋਊਗਾ ਕੰਮ। ਕਈ ਵਾਰੀ ਡੋਲਤਾ, ਰੋਜ਼ ਡੋਲਦੇ ਆ। ਮੈਟ ਥੱਲੇ ਨਾ ਝਾੜੂ ਮਾਰਨ ਵਾਲੀ ਵੀ ਹੋ ਜਾਂਦੀ ਹੈ ਯਾਰ ਦੂਜੇ ਕੁ ਦਿਨ ਹਨਾ ਯਾਰ।
ਚਲੋ ਕੋਈ ਨਹੀਂ ਮੇਰੇ ਵੀਰੋ। ਤੇ ਭੁੱਕੀ ਦਾ ਫੋਨ ਆਇਆ ਸੀ ਯਾਰ, ਰਤੀਏ ਆਈ ਜਾਂਦਾ ਹਨਾ ਆਪਣੇ ਉਰੇ, ਤੇ ਕਹਿੰਦਾ ਸਕੂਟਰੀ ਜੀ ਸੈੱਟ ਕਰਾਣੀ ਹੈ, ਕਹਿੰਦਾ ਨਾਲ ਚੱਲੀਂ। ਪਹਿਲਾਂ ਤਾਂ ਮੈਂ ਕਿਹਾ ਯਾਰ ਮੈਂ ਕਿਤੇ ਆਊਂਗਾ, ਮੈਂ ਕਿਹਾ ਚੱਲ ਬੱਚੇ ਤਾਂ ਅੰਦਰ ਕਰ ਹੀ ਦਿੱਤੇ ਹਨਾ। ਮੈਂ ਕਿਹਾ ਚੱਲ ਵਗ ਚੱਲਦੇ ਆ, 10 ਮਿੰਟਾਂ ਦੀ ਗੱਲ ਹੈ ਹਨਾ, ਨਹੀਂ ਤਾਂ ਆਪਾਂ ਜਾਂਦੇ ਨਹੀਂ ਹੁੰਦੇ ਵੈਸੇ ਕਿਤੇ ਹਨਾ, ਉੱਥੇ ਹੀ ਰਹਿੰਦੇ ਆ ਆਪਾਂ। ਤੁਹਾਨੂੰ ਪਤਾ ਬੱਚੇ ਕੱਢੇ ਹੋਣ ਫਿਰ ਤਾਂ ਜਮਾਂ ਨਹੀਂ ਜਾਇਆ ਜਾਂਦਾ, ਨਿਗਾਹ ਰੱਖਣੀ ਪੈਂਦੀ ਹੈ ਹਨਾ। ਮੈਂ ਕਿਹਾ ਚੱਲ ਆਇਆ ਯਾਰ, ਵਗ ਚੱਲਾਂਗੇ। ਤੇ ਬਾਕੀ ਆ ਮੈਂ ਗੇਟ ਜਿਹਾ ਲਾ ਲਾਂ, ਫੇਰ ਆਪਾਂ ਐਨੇ ਆ ਜੂਗਾ ਉਹ, ਫਿਰ ਚੱਲਦੇ ਆ ਆਪਾਂ। ਜੀ ਆ ਗਿਆ ਜੀ ਭੁੱਕੀ, ਲਿਆ ਆਪਦਾ ਜਹਾਜ਼। ਇਹਦੀ ਸਰਵਿਸ ਕਰਾਣੀ ਹੈ, ਬੈਟਰੀਆਂ ਚੇਂਜ ਕਰਾਣੀ ਹੈ ਬਾਬੇ ਇਹਦੀਆਂ, ਤੇ ਬ੍ਰੇਕਾਂ ਬਰੂਕਾਂ ਹਨਾ। ਕਿਹੜੀ ਕੰਪਨੀ ਦੀ ਹੈ ਭੁੱਕੀ ਇਹ?
ਪਤਾ ਨਹੀਂ ਮੈਨੂੰ ਤਾਂ ਆਪ ਯਾਰ।
ਚੱਲ ਜਾ ਕੇ ਦੇਖਦੇ ਆ ਬਾਬਿਓ, ਕਿੰਨੀਆਂ ਬੈਟਰੀਆਂ ਪੈਣਗੀਆਂ, ਕੀ ਸਿਸਟਮ ਹੈ ਇਹਦਾ। ਜੀ ਬਾਬਿਓ, ਪਹੁੰਚ ਗਿਆ ਜੀ। ਤੇ ਬਾਈ ਕਹਿੰਦਾ ਸ਼ਾਮ ਨੂੰ ਲੈ ਕੇ ਆਈਓ, ਸਕੂਟਰੀਆਂ ਬਹੁਤ ਖੜੀਆਂ ਹਨਾ। ਕਹਿੰਦਾ ਸ਼ਾਮ ਨੂੰ ਟਾਈਮ ਮਿਲਿਆ ਤਾਂ ਕਰ ਦਾਂਗੇ। ਮੈਂ ਕਿਹਾ ਚੱਲ ਦੇਖਦੇ ਆ, ਬਾਕੀ ਗਿਆਨੀ ਗੱਲ ਕਰੀ ਜਾਂਦਾ ਤੇ ਦੇਖਦੇ ਆ ਕੀ ਕਹਿੰਦਾ ਫਿਰ। ਜੀ ਬਾਬਿਓ, ਆ ਗਿਆ ਘਰੇ ਤੇ ਗਿਆਨੀ ਹਜੇ ਵੀ ਉੱਥੇ ਹੀ ਹੈ, ਸਕੂਟਰੀ ਸਹੀ ਯਾਰ, ਕਹਿੰਦੇ ਸ਼ਾਮ ਨੂੰ ਦੇਵਾਂਗੇ। ਤੇ ਫਿਰ ਅਸੀਂ ਇੱਧਰ ਵਗ ਗਏ ਸੀ ਪ੍ਰਿੰਸ ਘਰੇ, ਤੇ ਹੁਣ ਆ ਗਏ ਆ ਘਰੇ। ਤੇ ਬਾਕੀ ਬੱਚਿਆਂ ਨੂੰ ਛੋਲੇ ਦਿੰਨੇ ਆ, ਦਿਨ ਵੀ ਛੋਟੇ ਹੋਣ ਲੱਗ ਗਏ ਹਨਾ। 3:30 ਦਾ ਟਾਈਮ ਹੋਇਆ ਹੋਊਗਾ, ਸੂਰਜ ਦੇਖੋ, ਐ ਲੱਗਦਾ ਜਿਵੇਂ 6 ਵੱਜ ਗਏ ਹੁਣ, ਦਿਨ ਛੋਟੇ ਹੋਣ ਲੱਗ ਗਏ ਬਾਬਿਓ। ਤੇ ਆਪਾਂ ਛੋਟੇ ਬੱਚਿਆਂ ਨੂੰ ਜਿਹਨੂੰ ਛੋਲੇ ਦਿੰਨੇ ਹੁੰਦੇ ਆ, ਉਹਨਾਂ ਨੂੰ ਦਿੰਨੇ ਆ। ਬਾਕੀ ਇਹ ਬੱਚਾ ਯਾਰ ਹਨਾ ਬਾਹਲਾ ਹੀ ਡਾਊਨ, ਜਿਹਦੇ ਫੁੰਸੀਆਂ ਹੋਈਆਂ ਨਾ, ਉਹ ਬੱਚਾ ਸਿਰੇ ਚੜ੍ਹਿਆ ਹੀ ਨਹੀਂ ਬਾਬਿਓ ਯਾਰ। ਆਹ ਬੱਚਾ ਵੀ ਬਾਹਲਾ ਡਾਊਨ ਜਿਹਾ ਹੋ ਰਿਹਾ ਹਨਾ, ਅੱਖ ਦੇਖਿਓ ਬਾਬਿਓ ਇਹਦੀ। ਬਸ ਕੀ ਕਰੀਏ ਹੁਣ, ਬਸ ਪੁੱਛੋ ਨਾ ਤੁਸੀਂ, ਫੁੰਸੀਆਂ ਲੈ ਕੇ ਬਹਿ ਗਈਆਂ। ਚਲੋ ਇੱਕ ਵਾਰੀ ਇਹਨਾਂ ਨੂੰ ਤਾਂ ਖਵਾਈਏ ਛੋਲੇ ਹਨਾ, ਭੇ ਰੱਖੇ ਹੋਣੇ ਸਵੇਰੇ, ਮੈਂ ਕੱਲ੍ਹ ਬਚ ਗਏ ਸੀ ਛੋਲੇ, ਫਿਰ ਉਹੀ ਭੇਤੇ ਸੀ ਆਪਾਂ, ਕਰੋ ਚੈੱਕ। ਤੇ ਬਾਹਰ ਹੀ ਖਵਾ ਦਾਂਗੇ ਹਨਾ, ਮੰਜੇ ਤੇ ਬਹਿ ਕੇ। ਲੋ ਜੀ, ਛੋਟੇ ਬੱਚਿਆਂ ਨੂੰ ਖਵਾਤੇ ਸੀ ਛੋਲੇ ਤੇ ਟਰੇ ਵੀ ਧਰਤੀ ਆਪਾਂ। ਇਹਨਾਂ ਦੋਨਾਂ ਨੂੰ ਤਾਂ ਖਵਾਤੇ ਛੋਲੇ ਮਿੱਤਰੋ, ਠੀਕ ਹੈ। ਤੇ ਦੂਜਿਆਂ ਨੂੰ ਤਾਂ ਨਹੀਂ ਖਵਾਏ, ਮੈਂ ਕਿਹਾ ਮੂੰਹ ਮਾਰਨਗੇ ਦਾਣਿਆਂ 'ਚ ਹਨਾ, ਤਾਂ ਹੀ ਸਿੱਖਣਗੇ। ਤੇ ਤਾਂ ਕਰਕੇ ਜਿੰਨੇ ਦਾਣੇ ਖਾਣਗੇ ਠੀਕ ਹੈ, ਜਿੰਨੇ ਖਾ ਲਏ ਠੀਕ ਹੈ, ਨਹੀਂ ਤਾਂ ਆਪਾਂ ਛੋਲੇ ਦੇ ਦਾਂਗੇ ਬਾਅਦ 'ਚ ਹਨਾ, ਓਕੇ ਕਰ ਦਾਂਗੇ, ਕੋਈ ਨਹੀਂ। ਬਾਕੀ ਮੂੰਹ ਮਾਰੀ ਜਾਂਦੇ ਆਪੇ, ਤਾਂ ਹੀ ਬਾਬੇ ਉਹ ਦਾਣਾ ਚੱਕਣਾ ਸਿੱਖਣਗੇ ਹਨਾ। ਤੇ ਇੱਧਰ ਵੀ ਧਰਤੀ ਸੀ ਆਪਾਂ ਟਰੇ, ਬਾਕੀ ਗੋਲੀ ਲਿਟੀ ਜਾਂਦਾ। ਲੋ ਜੀ, ਇੱਧਰ ਵੀ ਧਰਤੀ ਸੀ, ਇੱਧਰ ਵੀ ਦਾਣੇ ਹੋਰ ਪਾਉਂਦੇ ਆ ਇੱਕ ਵਾਰੀ। ਟਰੇ ਮੇਰੇ ਹਿਸਾਬ ਨਾਲ ਟੇਢੀ ਜਿਹੀ ਧਰਤੀ ਹੈ ਨਾ, ਖੜ ਜਾ, ਖੜ ਜਾ, ਲੈ ਚੱਕ, ਓਕੇ ਆ। ਤੇ ਜੋੜੀ ਸਵੇਰੇ ਛੱਡਤੀ ਸ਼ਾਖਿਆਂ ਦੀ ਹਨਾ, ਤੇ ਇਹਨਾਂ ਨੂੰ ਵੀ ਦਾਣੇ ਦਾ ਧਰਤੇ ਤੇ ਪਾਣੀ ਧਰਨਾ ਰਹਿ ਗਿਆ ਇਹਨਾਂ ਨੂੰ। ਤੇ ਥੱਲੇ ਇੱਕ ਬੱਚਾ ਹਨਾ, ਉਹਨੂੰ ਵੀ ਦੇਖਦੇ ਆ ਕੀ ਤੇ ਹਾਂ ਹਾਲਤ ਤਾਂ ਉਹਦੀ ਬੁਰੀ ਆ, ਬਾਕੀ ਦੇਖਦੇ ਆ ਹੁਣ ਕਰਦੇ ਆ ਕੁਝ ਉਹਦੀ ਵੀ। ਇੱਧਰ ਵੀ ਧਰਦੇ ਆ ਦਾਣਾ ਪਾਣੀ ਹਨਾ। ਟਰੇ 'ਚ ਦਾਣੇ ਪਾ ਦਈਏ, ਸਰੋਂ ਤਾਂ ਪਈ ਆ ਹਨਾ, ਦਾਣੇ ਪਾ ਦਾਂਗੇ ਹੋਰ। ਲਓ ਜੀ, ਟਰੇਆਂ ਚੱਕਦੀਆਂ ਹਨਾ, ਪਰਲੇ ਖੁੱਡੇ 'ਚੋਂ ਤਾਂ ਚੱਕਤੀ ਸੀ ਪਹਿਲਾਂ ਹੀ ਟਾਈਮ ਨਾਲ, ਤੇ ਇੱਧਰ ਹੁਣ ਚੱਕੀ ਜਾਂਦੇ ਆ। ਇਹ ਲਓ ਜੀ, ਦਾਣੇ ਡੋਲਦੀ ਇੱਧਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਖਾ ਲੈਣਗੇ। ਲਓ ਜੀ, ਓਕੇ ਬਾਬਿਓ ਹਨਾ, ਦਾਣਾ ਪਾਣੀ ਸਭ ਓਕੇ ਅੰਦਰ ਤੇ ਬਾਹਰਲੇ ਖੁੱਡਿਆਂ 'ਚ ਸਾਰੇ ਕਿਤੇ ਕਰਤਾ ਸੀ ਆਪਾਂ ਓਕੇ। ਤੇ ਬਸ ਹੁਣ ਕਰਦੇ ਆ ਹਨਾ ਵਲੌਗ ਦੀ ਐਂਡਿੰਗ। ਤੇ ਬਾਕੀ ਜਿਹੜਾ ਬੱਚਾ ਆਇਆ ਹਨਾ, 4 ਦਿਨ ਨਹੀਂ ਹੋਏ ਬਾਬੇ ਉਹਨੂੰ, 7 ਦਿਨ ਹੋ ਗਏ, 7 ਦਿਨਾਂ ਬਾਅਦ ਘਰੇ ਵਾਪਸ ਆਇਆ। ਚਲੋ ਵਧੀਆ ਹੀ ਗੱਲ ਹੈ, ਆ ਗਿਆ ਯਾਰ। ਤੇ ਸਵੇਰੇ ਉਹਦੇ ਰੰਗ ਕਰ ਦਾਂਗੇ ਹਨਾ, ਰੰਗ ਰੁੰਗ ਕਰਕੇ ਵਧੀਆ ਕਰ ਦਾਂਗੇ। ਬਗਲਾਂ ਹੀ ਹੋਣਗੀਆਂ ਹੈ, ਬਗਲਾਂ ਹੀ ਹੋਣਗੀਆਂ ਉਹਦੀਆਂ, ਕੀ ਹੋਊਗਾ ਹੋਰ ਦੇਖ ਲਾਂਗੇ ਸਵੇਰੇ ਚੱਲ। ਤੇ ਬਾਕੀ ਓਕੇ ਰਿਪੋਰਟ ਹੈ ਯਾਰ।
ਹੈਲੋ।
ਤਾਲੇ ਤੂਲੇ ਲਾਉਂਦੇ ਆ, ਕਰਦੇ ਆ ਵਲੌਗ ਦੀ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ ਮਿੱਤਰੋ।